ਪੂਛਾਂ ਵਾਲੀ ਦਾਲ ਕਿਹਦੀ ਕਿਹਦੀ ਫੇਵਰੇਟ ਆ? ਮੇਰੀ ਤਾਂ ਬਹੁਤ ਜ਼ਿਆਦਾ ਫੇਵਰੇਟ ਆ ਤੇ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਪੂਛਾਂ ਵਾਲੀ ਦਾਲ। ਇਹਨੂੰ ਕਹਿੰਦੇ ਨੇ ਸਪਰਾਊਟਸ। ਹਰੀ ਮੂੰਗੀ ਦੀ ਦਾਲ ਜਿਹੜੀ ਹੁੰਦੀ ਆ, ਉਹਨੂੰ ਤੁਸੀਂ ਸਾਰੀ ਰਾਤ ਭਿਉਂ ਦੇਣਾ ਵਾ। ਅਗਲੇ ਦਿਨ ਇਹਨੂੰ ਤੁਸੀਂ ਕਿਸੇ ਕੱਪੜੇ ਦੇ ਵਿੱਚ ਲਪੇਟ ਕੇ ਟੋਕਰੀ ਦੇ ਵਿੱਚ ਰੱਖ ਕੇ ਇੱਕ ਨਾਈਟ ਦੇ ਲਈ ਰੱਖ ਦਿਓ। ਇਹਦੀਆਂ ਨਿਕਲ ਆਉਂਦੀਆਂ ਨੇ ਪੂਛਾਂ। ਇਹ ਜਿਹੜੀ ਪੂਛਾਂ ਵਾਲੀ ਦਾਲ ਆ, ਇਹ ਕਿਸੇ ਨਾਨ ਵੈਜ ਤੋਂ ਘੱਟ ਨਹੀਂ ਹੈਗੀ। ਜਿਹੜੇ ਬੰਦੇ ਨਾਨ ਵੈਜ ਖਾਣ ਦੇ ਸ਼ੌਕੀਨ ਨੇ, ਜੇ ਤੁਸੀਂ ਵੈਜੀਟੇਰੀਅਨ ਆ ਤਾਂ ਤੁਸੀਂ ਵੈਜੀਟੇਰੀਅਨ ਜਿਹੜੇ ਨੇ, ਮੀਟ ਖਾ ਲਿਆ ਤੇ ਹਰੀ ਮੂੰਗੀ ਦੀ ਦਾਲ ਖਾ ਲਈ, ਇੱਕ ਬਰਾਬਰ ਆ। ਜੇਕਰ ਤੁਸੀਂ ਆਪਣਾ weight loss ਕਰਨਾ ਚਾਹੁੰਦੇ ਹੋ ਤਾਂ ਇਹ ਜਿਹੜੀ ਦਾਲ ਆ, ਇੱਕ ਚਮਤਕਾਰੀ ਕਹਿੰਦੇ ਪੂਛਾਂ ਵਾਲੀ ਦਾਲ ਆ। ਇਹ ਜਿਹੜੀ ਪੂਛਾਂ ਵਾਲੀ ਦਾਲ ਆ, ਤੁਸੀਂ ਆਪਣੀ weight loss journey ਦੇ ਵਿੱਚ ਜਦੋਂ ਤੁਸੀਂ ਲੈਂਦੇ ਹੋ ਤੇ ਇਹਦੇ ਨਾਲ ਤੁਹਾਡਾ weight ਬਹੁਤ ਸੋਹਣਾ loss ਹੁੰਦਾ। ਬਾਕੀ ਜੇ ਤੁਸੀਂ weight ਸੋਹਣਾ loss ਕਰਨਾ ਚਾਹੁੰਦੇ ਹੋ, ਕਿ ਤੁਸੀਂ ਚਾਹੁੰਦੇ ਹੋ ਕਿ ਮੇਰਾ weight ਕਦੇ ਵੀ ਵਾਪਸ ਨਾ ਆਵੇ, ਤੁਸੀਂ ਮੈਨੂੰ ਕਰਨਾ ਵਾ ਕੰਟੈਕਟ, ਤੁਸੀਂ ਮੈਨੂੰ ਮੈਸੇਜ ਕਰਨਾ WhatsApp ਦੇ ਉੱਪਰ ਤੇ ਮੈਂ ਤੁਹਾਡਾ weight loss ਕਰਵਾਉਂਗੀ ਅੱਠ ਤੋਂ ਦਸ ਕੇਜੀ, ਉਹ ਵੀ ਇੱਕ ਮਹੀਨੇ ਦੇ ਵਿੱਚ। ਜਿਹੜਾ weight ਤੁਹਾਡਾ ਜਾਏਗਾ, ਉਹ ਕਦੇ ਵਾਪਸ ਨਹੀਂ ਆਏਗਾ।